ਬੀਤੇ ਦਿਨ ਲੁਧਿਆਣਾ ਦੇ ਸਲੇਮ ਟਾਬਰੀ ਇਲਾਕੇ ਵਿੱਚ ਬਿਜਲੀ ਦੀ ਮੁਰੰਮਤ ਕਰਦੇ ਸਮੇਂ ਇੱਕ P S P C L ਦੇ ਠੇਕਾ ਮੁਲਾਜ਼ਮ ਦੀ ਖੰਭੇ ਤੋਂ ਡਿੱਗਣ ਨਾਲ ਮੌਤ ਹੋਈ ਸੀ, ਜਿਸ ਤੋਂ ਬਾਅਦ ਮੌਤ ਤੋਂ ਬਾਅਦ ਇਨਸਾਫ ਦੀ ਮੰਗ ਨੂੰ ਲੈ ਕੇ ਠੇਕਾ ਮੁਲਾਜ਼ਮਾਂ ਵੱਲੋਂ ਫਿਰੋਜ਼ਪੁਰ ਰੋਡ ਤੇ ਸਥਿਤ ਵਿਭਾਗ ਦੇ ਮੁੱਖ ਦਫ਼ਤਰ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। Powercom Transco Contract Employees Union Punjab ਦੇ ਸੂਬਾ ਪ੍ਰਧਾਨ ਬਲਿਹਾਰ ਸਿੰਘ ਨੇ ਦੋਸ਼ ਲਾਇਆ ਕਿ ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਉਹਨਾਂ ਦੇ ਕੰਮ ਤੇ ਲਗਾਤਾਰ ਬੋਝ ਵੱਧ ਰਿਹਾ ਹੈ। ਮ੍ਰਿਤਕ ਮੁਲਾਜ਼ਮ ਬਿਨਾਂ ਸੇਫਟੀ ਬੈਲਟ ਪਾਏ ਬਿਜਲੀ ਦੀ ਮੁਰੰਮਤ ਲਈ ਖੰਭੇ ਤੇ ਚੜ੍ਹਨ ਲਈ ਮਜਬੂਰ ਸੀ, ਜਿਸ ਕਾਰਨ ਡਿੱਗ ਕੇ ਗੰਭੀਰ ਜ਼ਖਮੀ ਹੋਇਆ, ਬਾਅਦ 'ਚ ਉਸ ਦੀ ਮੌਤ ਹੋ ਗਈ। ਦੂਜੇ ਪਾਸੇ ਤਾਇਨਾਤ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਧਰਨਾਕਾਰੀਆਂ ਦੀ P S P C L ਅਧਿਕਾਰੀ ਨਾਲ ਗੱਲਬਾਤ ਚੱਲ ਰਹੀ ਹੈ ਤੇ ਬਾਕੀ ਅੱਗੇ ਦੀ ਕਾਰਵਾਈ ਕੀਤੀ ਜਾਵੇਗੀ। City home news ਲਈ ਅਮਿਤ ਥਾਪਰ ਦੀ ਰਿਪੋਰਟ।
ਮਾਮਲਾ ਇਹ ਹੈ ਕਿ ਪਿਛਲੇ ਸੱਤ ਅੱਠ ਦਿਨ ਤੋਂ ਸਾਡੇ ਬਿਜਲੀ ਕੰਮ ਆ ਇੱਕ ਸੀ ਐਚ ਬੀ ਠੇਕਾ ਮੁਲਾਜ਼ਮ ਸੀਗਾ, ਜਿਹਦੀ ਕਿ ਕਰੰਟ ਲੱਗ ਕੇ ਡੈਥ ਹੋ ਗਈ। ਉਹ ਕਾਫੀ ਦੇਰ ਤੋਂ ਇਲਾਜ ਵੈਂਟੀਲੇਟਰ ਤੇ ਚੱਲ ਰਿਹਾ ਸੀਗਾ ਤੇ ਉਹਦੀ ਪਰਸੋਂ ਤੋਂ ਮਤਲਬ ਜਿਹੜੀ ਆ ਮੌਤ ਹੋ ਚੁੱਕੀ ਆ। ਤੇ ਸਾਡੀ ਡਿਮਾਂਡ ਹੈ ਕਿ ਪਰਿਵਾਰਕ ਮੈਂਬਰ ਨੂੰ ਪੱਕੀ ਨੌਕਰੀ ਦੀ ਗਰੰਟੀ, ਪਰਿਵਾਰਕ ਮੈਂਬਰ ਨੂੰ ਪੈਨਸ਼ਨ ਦਾ ਪ੍ਰਬੰਧ, ਪਰਿਵਾਰਕ ਮੈਂਬਰ ਨੂੰ ਮੁਆਵਜ਼ੇ ਦਾ ਪ੍ਰਬੰਧ ਆ, ਇਹ ਮਤਲਬ ਕੀਤਾ ਜਾਵੇ ਤੇ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ। ਉਹਨਾਂ ਮੰਗਾਂ ਨੂੰ ਲੈ ਕੇ ਅਸੀਂ ਇੱਥੇ ਰੋਸ ਪ੍ਰਦਰਸ਼ਨ ਜਿਹੜਾ ਸਰਕਾਰ ਤੇ ਮੈਨੇਜਮੈਂਟ ਦੇ ਖਿਲਾਫ ਕਰ ਰਹੇ ਹਾਂ।
ਡੈਥ ਕਿਵੇਂ ਹੋਈ ਸੀ?
ਡੈਥ ਮਤਲਬ ਆਪਣੀ ਡਿਊਟੀ ਜਿਹੜੀ ਆ ਸੇਵਾਵਾਂ ਨਿਭਾ ਰਿਹਾ ਸੀਗਾ, ਲੋਕਾਂ ਨੂੰ ਜਿਹੜੀ ਬਿਜਲੀ ਸਪਲਾਈ ਬਹਾਲ ਰੱਖਣ ਦੀ ਭਗਵੰਤ ਮਾਨ ਸਾਹਿਬ ਵੀ ਗੱਲ ਕਰਦੇ ਆ ਵੀ ਬਿਜਲੀ ਸਪਲਾਈ ਬਹਾਲ ਹੋ ਰਹੀ ਆ, ਮੋਟਰਾਂ ਚੱਲ ਰਹੀਆਂ, ਸ਼ਹਿਰੀ ਫੀਡਰ ਚੱਲ ਰਹੇ ਨੇ, ਤਾਂ ਜਿਹੜੇ ਠੇਕਾ ਮੁਲਾਜ਼ਮ ਬਿਜਲੀ ਸਪਲਾਈ ਬਹਾਲ ਕਰਦੇ ਆ ਉਹਨਾਂ ਨਾਲ ਘਾਤਕ ਤੇ ਗੈਰ ਘਾਤਕ ਲਗਾਤਾਰ ਜਿਹੜੇ ਹਾਦਸੇ ਉਹ ਵਾਪਰ ਰਹੇ ਆ। ਸੈਂਕੜੇ ਕਾਮੇ ਮੌਤ ਦੇ ਮੂੰਹ 'ਚ ਪੈ ਗਏ ਤੇ ਸੈਂਕੜੇ ਕਾਮੇ ਅਪੰਗ ਹੋ ਗਏ, ਜਿਨ੍ਹਾਂ ਦੇ ਪਰਿਵਾਰ ਨੂੰ ਨਾ ਤਾਂ ਪੱਕੀ ਨੌਕਰੀ ਦੀ ਗਰੰਟੀ ਆ, ਨਾ ਕਾਨੂੰਨ ਮੁਤਾਬਕ ਮੁਆਵਜ਼ੇ ਦੀ ਗਰੰਟੀ ਆ। ਇਹ ਅੱਜ ਅਸੀਂ ਐਜੀਟੇਸ਼ਨ ਕਰ ਰਹੇ ਹਾਂ ਵੀ ਘੱਟੋ ਘੱਟ ਕਾਨੂੰਨ ਮੁਤਾਬਕ ਜਿਹੜਾ ਮੁਆਵਜ਼ਾ ਉਹਦੀ ਗਰੰਟੀ ਕੀਤੀ ਜਾਵੇ, ਘੱਟੋ ਘੱਟ ਜਿਹੜਾ ਪਰਿਵਾਰਕ ਮੈਂਬਰ ਨੂੰ ਪੱਕੀ ਪੈਨਸ਼ਨ ਦਾ ਪ੍ਰਬੰਧ, ਪੱਕੀ ਨੌਕਰੀ ਦਾ ਪ੍ਰਬੰਧ ਇਹ ਕੀਤਾ ਜਾਵੇ। ਇਹ ਸਰਕਾਰ ਤੱਕ ਸਾਡੀ ਜਿਹੜੀ ਗੱਲਬਾਤ ਆ ਉਹ ਪਹੁੰਚਾਈ ਜਾਵੇ। ਲਗਾਤਾਰ ਚੀਫ ਇੰਜੀਨੀਅਰ ਦੇ ਨਾਲ ਮੀਟਿੰਗਾਂ ਦਾ ਸਿਲਸਿਲਾ ਚੱਲ ਰਿਹਾ, ਕਿਉਂਕਿ ਸਾਨੂੰ ਜਿਹੜਾ ਦਸ ਲੱਖ ਐਕਸ ਗ੍ਰੇਸ਼ੀਆ ਉਹ ਮਿਲਦਾ, ਦਸ ਲੱਖ ਐਕਸ ਗ੍ਰੇਸ਼ੀਆ, ਦਸ ਲੱਖ ਇੰਸ਼ੋਰੈਂਸ, ਦੋ ਲੱਖ ਲੇਬਰ ਵੈਲਫੇਅਰ ਬੋਰਡ, ਬਾਕੀ ਡਿਪਟੀ ਕਮਿਸ਼ਨਰ ਵੱਲੋਂ ਵੀ ਜਿਹੜਾ ਰਿਲੀਫ ਫੰਡ ਦੇ ਵਿੱਚੋਂ ਪੰਜ ਲੱਖ ਰੁਪਈਆ ਉਹ ਵੀ ਦਿੱਤਾ ਜਾ ਰਿਹਾ ਹੈਗਾ। ਉਹ ਮਤਲਬ ਗੱਲਬਾਤ ਹਲੇ ਚੱਲ ਰਹੀ ਆ। ਦੂਜਾ ਪਰਿਵਾਰ ਦੀ ਹੈਲਪ ਕਰਨ ਵਾਸਤੇ ਮਤਲਬ ਉਹਨਾਂ ਨੇ ਕਿਹਾ ਹੈਗਾ, ਮਤਲਬ ਇਹਨਾਂ ਗੱਲਾਂ ਤੇ ਗੱਲਬਾਤ ਚੱਲਦੀ ਅੰਦਰ ਕੀ ਗੱਲਬਾਤ ਲਿਖ ਕੇ ਰਿਟਨ ਦੇ ਵਿੱਚ ਆਉਂਦਾ, ਕਿੱਦਾਂ ਆਉਂਦਾ, ਹਲੇ ਮਤਲਬ ਇਹ ਚੀਜ਼ ਪੈਂਡਿੰਗ ਆ, ਚੱਲਦੀ ਪਈ ਆ ਗੱਲਬਾਤ।
ਯਾਨੀ ਕਿ ਆਸ਼ਵਾਸਨ ਮਿਲਿਆ ਹੁਣ ਤੱਕ ਤੁਹਾਨੂੰ?
ਹਾਂਜੀ, ਮਤਲਬ ਜਦੋਂ ਤੱਕ ਪੂਰਾ ਪ੍ਰੋਪਰ ਪਰਿਵਾਰ ਨੂੰ, ਕਿਉਂਕਿ ਪਰਿਵਾਰ ਤੇ ਸਿਰ ਤੇ ਆ, ਪਰਿਵਾਰ ਨੂੰ ਪੂਰੀ ਪ੍ਰੋਪਰ ਚੀਜ਼ਾਂ ਨਹੀਂ ਮਿਲਦੀਆਂ, ਉਦੋਂ ਤੱਕ ਸਾਡਾ ਜਥੇਬੰਦੀ ਦਾ ਮੈਂਬਰ ਸੀ, ਅਸੀਂ ਪਰਿਵਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ, ਉਦੋਂ ਤੱਕ ਐਜੀਟੇਸ਼ਨ ਹੈ ਜਿਹੜਾ ਲਗਾਤਾਰ ਜਾਰੀ ਰਹੇਗਾ।
ਤੁਹਾਡੇ ਕਿੰਨੇ ਮੁਲਾਜ਼ਮ ਇਸ ਸਮੇਂ ਮਤਲਬ ਪ੍ਰਦਰਸ਼ਨ ਅ, ਹੜਤਾਲ ਤੇ ਨੇ ਅੱਗੇ ਤੁਹਾਡੇ?
ਦੇਖੋ ਜੀ, ਤੁਹਾਡੇ ਸਾਹਮਣੇ ਆ, ਮੈਂ ਤਾਂ ਹਲੇ ਮੀਟਿੰਗ ਦੇ ਵਿੱਚ ਲਗਾਤਾਰ ਸਵੇਰ ਤੋਂ ਆ, ਕੋਈ ਘੱਟੋ ਘੱਟ ਤਿੰਨ ਚਾਰ ਸੌ ਬੰਦਾ ਲਗਾਤਾਰ ਜਿਹੜਾ ਰੋਸ ਪ੍ਰਦਰਸ਼ਨ ਆ ਉਹ ਚੱਲ ਰਿਹਾ ਤੇ ਇਸ ਦੇ ਰਿਕਾਰਡਿੰਗ ਪੂਰੇ ਪੰਜਾਬ ਦੇ ਅੰਦਰ ਜਿਹੜੀ ਆ ਮੁਕੰਮਲ ਹੜਤਾਲ ਵੀ ਅਸੀਂ ਕੀਤੀ ਆ, ਕਿਉਂਕਿ ਲਗਾਤਾਰ ਸਾਡੇ ਕਾਮਿਆਂ ਨਾਲ, ਬਿਜਲੀ ਕਾਮਿਆਂ ਨਾਲ ਹਾਦਸੇ ਵਾਪਰ ਰਹੇ ਆ।
ਮਤਲਬ
ਸਰਕਾਰ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ ਉਹ ਲਗਾਤਾਰ ਸੁੱਤੀ ਪਈ ਆ ਵੀ ਸਾਡੀ ਗੱਲ ਸੁਣਨ ਵਾਸਤੇ ਤਿਆਰ ਨਹੀਂ। ਸਗੋਂ ਇੱਥੋਂ ਦੇ ਅਧਿਕਾਰੀਆਂ ਨੂੰ ਤਾਂ ਇੱਥੋਂ ਦੇ ਐਮ ਐਲ ਏ ਨੂੰ ਜਾਂ ਇੱਥੋਂ ਦੇ ਜਿਹੜਾ ਸਾਡਾ ਮੁੱਖ ਮੰਤਰੀ ਆ ਉਹਨੂੰ ਚਾਹੀਦਾ ਸੀ ਵੀ ਜਿਹੜਾ ਉਹ ਵਾਅਦਾ ਕਰਦੇ ਵੀ ਇਹ ਵੀ ਇੱਕ ਸ਼ਹੀਦ ਹੋਇਆ ਮੁਲਾਜ਼ਮ ਆ ਜਿਹੜਾ ਕਿ ਲੋਕਾਂ ਨੂੰ ਬਿਜਲੀ ਸਪਲਾਈ ਬਹਾਲ ਕਰਦਾ ਸੀ, ਤੇ ਜਿਹੜੇ ਇੱਕ ਮੁਲਾਜ਼ਮ ਕੋਈ ਸਾਡਾ ਫੌਜੀ ਵੀਰ ਸ਼ਹੀਦ ਹੋ ਜਾਂਦਾ ਤਾਂ ਉੱਥੇ ਇੱਕ ਕਰੋੜ ਦੀ ਰਾਸ਼ੀ ਦਿੱਤੀ ਜਾਂਦੀ ਆ, ਪਰ ਇੱਕ ਬਿਜਲੀ ਮੁਲਾਜ਼ਮ ਦੀ ਜੇ ਮੌਤ ਹੋ ਜਾਵੇ ਤਾਂ ਉਹਦੇ ਵਾਸਤੇ ਧਰਨੇ ਪ੍ਰਦਰਸ਼ਨ ਕਰਨੇ ਪੈਂਦੇ ਆ, ਰੋਡ ਜਾਮ ਕਰਨੇ ਪੈਂਦੇ ਆ, ਸੜਕਾਂ 'ਤੇ ਉਤਰਨਾ ਪੈਂਦਾ। ਮਤਲਬ ਇਹ ਸਾਰਾ ਕੁਝ ਕਰਕੇ ਫਿਰ ਮਾੜਾ ਮੋਟਾ ਜਿਹੜਾ ਉਹ ਪਰਿਵਾਰ ਨੂੰ ਮੁਆਵਜ਼ਾ ਉਹ ਤਾਂ ਮਿਲਦਾ। ਇਸ ਕਰਕੇ ਅਸੀਂ ਲਗਾਤਾਰ ਸੰਘਰਸ਼ ਕਰ ਰਹੇ ਹਾਂ, ਸਰਕਾਰ ਤੋਂ ਵੀ ਮੰਗ ਕਰ ਰਹੇ ਹਾਂ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੋਂ ਮੰਗ ਕਰ ਰਹੇ ਹਾਂ ਵੀ ਆਹ ਦੇਖ ਲਓ ਤੁਹਾਡੇ ਸਾਹਮਣੇ ਜਿਹੜੇ ਤੁਸੀਂ ਕਹਿੰਦੇ ਆ ਵੀ ਬਿਜਲੀ ਸਪਲਾਈ ਚੌਵੀ ਘੰਟੇ ਬਾਹਰ ਰਹਿੰਦੀ ਆ ਜਾਂ ਹੋਰ ਤੁਸੀਂ ਤਰ੍ਹਾਂ ਤਰ੍ਹਾਂ ਦੇ ਵਾਅਦੇ ਕਰਦੇ ਆ, ਜਿਹੜਾ ਕ੍ਰੈਡਿਟ ਤੁਸੀਂ ਲੈ ਰਹੇ ਹੋ, ਆਹ ਕ੍ਰੈਡਿਟ ਠੇਕਾ ਮੁਲਾਜ਼ਮਾਂ ਦੇ ਰਹੇ ਆ, ਆਪਣੀਆਂ ਜਾਨਾਂ ਗਵਾ ਕੇ ਦੇ ਰਹੇ ਆ, ਪਰ ਉਹ ਜਾਨਾਂ ਦਾ ਮੁੱਲ ਨਹੀਂ ਮਿਲ ਰਿਹਾ। ਉਹ ਮੁੱਲ ਪਾਉਣ ਲਈ ਅਸੀਂ ਇੱਥੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਇੱਥੇ ਸੰਘਰਸ਼ ਕਰ ਰਹੇ ਹੈਗੇ ਆ।
ਤੇ ਤੁਹਾਡੇ ਜਿਹੜੇ ਕਹਿ ਰਹੇ ਡੈਥ ਹੋਈ ਹੈ, ਉਹ ਕਹਿੰਦੇ ਕੀ ਕਾਰਨ, ਸੇਫਟੀ ਬੈਲਟ ਨਹੀਂ ਬੰਨੀ ਸੀ, ਕੀ ਕਾਰਨ ਸੀ?
ਦੇਖੋ ਜੀ, ਇਹ ਬਿਲਕੁਲ ਉਹ ਹੈ ਕਿਉਂਕਿ ਉੱਥੇ ਇੰਜੀਨੀਅਰ ਸਾਹਿਬ ਸੀਗੇ ਜਿਹੜੇ ਸੀਨੀਅਰ ਕਾਰਜਕਾਰੀ ਇੰਜੀਨੀਅਰ ਸੀਗੇ, ਉਹ ਲਗਾਤਾਰ ਉੱਥੋਂ ਕੰਮ ਲੈ ਰਹੇ ਸੀਗੇ। ਉਹਨਾਂ ਦਾ ਫਰਜ਼ ਬਣਦਾ ਸੀ, ਉਹਨਾਂ ਨੇ ਕਿਉਂਕਿ ਕਿਹਾ ਇਹ ਗੱਲ ਵੀ ਯਾਰ ਤੂੰ ਫਟਾਫਟ ਕੰਮ ਨਿਬੇੜ, ਕੰਮ ਦਾ ਬੋਝ ਜ਼ਿਆਦਾ, ਕਿਉਂਕਿ ਅਫਸਰਾਂ 'ਤੇ ਵੀ ਕੰਮ ਦਾ ਜ਼ਿਆਦਾ ਬੋਝ ਹੈ। ਲਗਾਤਾਰ ਮੁਲਾਜ਼ਮਾਂ ਦੀ ਘਾਟ ਹੈ, ਮੁਲਾਜ਼ਮ ਹੈ ਨਹੀਂ, ਸੁੰਗੜ ਕੇ ਪੱਚੀ ਹਜ਼ਾਰ ਵੀਹ ਹਜ਼ਾਰ ਮੁਲਾਜ਼ਮ ਰਹਿ ਗਿਆ, ਮੇਰੇ ਹਿਸਾਬ ਨਾਲ ਉਹ ਵੀ ਘੱਟ ਗਿਆ ਇਸ ਸਾਲ। ਰਿਟਾਇਰਮੈਂਟਾਂ ਲਗਾਤਾਰ ਹੋ ਰਹੀਆਂ, ਮੁਲਾਜ਼ਮਾਂ ਦੀ ਭਰਤੀ ਨਹੀਂ ਹੈ। ਮਤਲਬ ਜਿਹੜੇ ਪ੍ਰੈਸ਼ਰ ਰਾਈਜ਼ ਕੀਤਾ ਜਾਂਦਾ ਮੁਲਾਜ਼ਮਾਂ ਨੂੰ, ਚਾਹੇ ਉਹ ਠੇਕਾ ਮੁਲਾਜ਼ਮ ਆ ਚਾਹੇ ਉਹ ਰੈਗੂਲਰ ਮੁਲਾਜ਼ਮ ਆ, ਜਿੰਨਾ ਪ੍ਰੈਸ਼ਰ ਦੇ ਕਾਰਨ ਜਿਹੜਾ ਹਾਦਸਾ ਵਾਪਰਿਆ, ਮਤਲਬ ਇਹਦੀ ਜ਼ਿੰਮੇਵਾਰ ਸਰਕਾਰ ਤੇ ਮੈਨੇਜਮੈਂਟ ਹੈ।
ਹੁਣ ਤੁਹਾਡਾ ਕੀ ਅਗਲਾ ਫੈਸਲਾ ਰਹੇਗਾ?
ਦੇਖੋ, ਸਰਕਾਰ ਤੇ ਮੈਨੇਜਮੈਂਟ 'ਤੇ ਡਿਪੈਂਡ ਆ, ਉਹ ਜਿਵੇਂ ਵੀ ਕਰਨਗੇ ਉੱਦਾਂ ਦਾ ਫੈਸਲਾ ਹੋਏਗਾ।
ਸਰ ਸਰ ਜਿਹੜਾ ਬੈਠੇ ਨੇ ਬਿਜਲੀ ਮੁਲਾਜ਼ਮ, ਕੀ ਸਰ ਸਟੇਟਸ ਤੇ ਪਹੁੰਚਿਆ ਸਰ?
ਇਹ ਸਰ ਧਰਨਾ ਲੱਗਿਆ।
ਇਹਨਾਂ ਦੀ ਗੱਲਬਾਤ ਚੱਲ ਰਹੀ, ਇਹਨਾਂ ਦੇ ਮੋਤਬਰ ਤੇ ਫੈਮਿਲੀ ਜਿਹੜੀ ਹੈਗੀ ਆ ਉਹ ਆਫਿਸ 'ਚ ਗਏ ਵੇ ਆ, ਇਹਨਾਂ ਦੀ ਗੱਲਬਾਤ ਚੱਲ ਰਹੀ ਹੈ ਤੇ ਬਾਕੀ ਇਹ ਉਹਨਾਂ ਦੇ ਜਿਹੜੇ ਵਰਕਰ ਹੈਗੇ ਆ ਬਿਜਲੀ ਮਹਿ- ਮਹਿਕਮੇ ਦੇ, ਇਹ ਇੱਥੇ ਬੈਠੇ ਆ, ਪੀਸਫੁਲੀ protest ਕਰ ਰਹੇ ਆ ਤੇ ਗੱਲਬਾਤ ਜੋ ਵੀ ਸਿਰੇ ਚੜ੍ਹਦੀ ਹੈ, ਕੋਈ ਵੀ ਹੁੰਦਾ ਉਹ ਪਤਾ ਦੱਸ। ਹਾਂਜੀ, ਨਾਰਮਲ ਪੀਸਫੁਲ ਆ ਸੀ।
ਸਰ, ਕਿਹੜੀ ਜਗ੍ਹਾ ਧਰਨਾ ਲਾਇਆ ਉਹਨਾਂ ਨੇ ਹੁਣ?
ਇਹ ਆਪਣਾ ਸਰਾਭਾ ਨਗਰ ਜਿਹੜਾ ਇਹਨਾਂ ਦਾ ਪੀਸੀ ਦਾ ਆਫਿਸ ਹੈਗਾ, ਉੱਥੇ ਉੱਥੇ ਲਾਇਆ। ਹਾਂਜੀ।
ਠੀਕ।